ਸੋ ਇੱਧਰ ਲਿਖਾਓ, ਮੈਂ ਤੁਹਾਨੂੰ ਇੱਕ ਵਾਰ ਦਿਖਾਉਣਾ, ਆਹ ਹਾਲਾਤ ਨੇ ਜਲੰਧਰ ਦੇ। ਤੇ ਹਾਲਾਂਕਿ ਪੋਰਸ਼ ਇਲਾਕੇ, ਸਮਾਰਟ ਸਿਟੀ ਇਹ ਕਹਿੰਦੇ ਆ ਜਿਹਨੂੰ ਅਸੀਂ, ਇਹ ਓਵਰਬ੍ਰਿਜ ਬਣੇ ਨੂੰ ਹਾਲੇ ਸਿਰਫ ਛੇ ਸੱਤ ਮਹੀਨੇ ਹੋਏ ਹੋਣੇ ਆ। ਕਰੋੜਾਂ ਰੁਪਈਆ ਲੱਗ ਕੇ ਇਹ ਓਵਰਬ੍ਰਿਜ ਬਣਦਾ। ਓਵਰਬ੍ਰਿਜ ਬਣਨ ਤੋਂ ਪਹਿਲਾਂ ਉਹਦਾ ਡਰੇਨਿੰਗ ਸਿਸਟਮ ਦੇਖਿਆ ਜਾਂਦਾ, ਜਿਵੇਂ ਅਸੀਂ ਗੱਲਬਾਤ ਕਰਦੇ ਆ। ਲੇਕਿਨ ਆਹ ਹੈ ਜੀ ਡਰੇਨਿੰਗ ਸਿਸਟਮ। ਇਹ ਅੱਜ ਥੋੜਾ ਪਾਣੀ ਘਟ ਗਿਆ, ਕੱਲ ਜਿਹੜਾ ਇਹ ਪੂਰਾ ਘੱਟੋ ਘੱਟ ਪੱਚੀ ਫੁੱਟ ਤੱਕ ਭਰਿਆ ਹੋਇਆ ਸੀਗਾ। ਹਾਲੇ ਵੀ ਦਸ ਤੋਂ ਪੰਦਰਾਂ ਫੁੱਟ ਇਸ ਤੁਹਾਨੂੰ ਓਵਰਬ੍ਰਿਜ 'ਚ ਮਿਲੇਗਾ। ਮੀਂਹ ਪੈ ਰਿਹਾ ਤੇ ਮੋਟਰਾਂ ਲਾ ਕੇ ਕੱਲ੍ਹ ਦੀਆਂ ਜਦੋਂ ਲੋਕਾਂ ਨੇ ਵੀਡੀਓ ਵੂਡੀਓ ਪਾਈਆਂ, ਮੋਟਰਾਂ ਲਾ ਕੇ ਹੁਣ ਪਾਣੀ ਕੱਢਦੇ ਪਏ ਆ। ਦੇਖੋ, ਇਹ ਹੁੰਦਾ ਡਰੇਨਿੰਗ ਸਿਸਟਮ ਸਾਡੇ, ਦੇਖ ਸਕਦੇ ਹੋ ਪੰਜਾਬ ਦਾ ਕਿਹੋ ਜਿਹਾ। ਕਰੋੜਾਂ ਰੁਪਈਆ ਲਾ ਕੇ ਇਹ ਓਵਰਬ੍ਰਿਜ ਬਣਿਆ ਸੀਗਾ ਲੋਕਾਂ ਦੀ ਸਹੂਲਤਾਂ ਦੇ ਲਈ। ਅਰਬਨ ਐਸਟੇਟ ਏਰੀਆ, ਪੋਰਸ਼ ਇਲਾਕਾ ਜਿਹਨੂੰ ਆਪਾਂ ਕਹਿੰਦੇ ਜਲੰਧਰ ਦਾ। ਫਾਟਕ ਪਰਲਾ ਬੰਦ ਆ, ਆਉਣ ਜਾਣ ਦੀ ਕੋਈ ਸੁਵਿਧਾ ਨਹੀਂ ਹੈਗੀ। ਲੋਕ ਇੱਥੇ ਦੇ ਕਹਿੰਦੇ ਕਿ ਅਸੀਂ ਇੰਨੇ ਪਰੇਸ਼ਾਨ ਆ ਕਿ ਅਹ, ਸਾਨੂੰ ਲੰਘਣ ਨੂੰ ਰਾਹ ਨਹੀਂ ਹੈਗਾ ਜੀ। ਓਵਰਬ੍ਰਿਜ ਤਾਂ ਸਾਰਾ ਡੁੱਬਿਆ ਹੋਇਆ। ਉਧਰੋਂ ਬਾਹਰੋਂ ਉਹਨਾਂ ਨੇ ਐਂਟਰੀ ਬੰਦ ਕਰਤੀ ਕਿ ਭਾਈ ਕੋਈ ਭੁੱਲ ਭੁਲੇਖੇ ਅੰਦਰ ਨਾ ਆ ਜਾਵੇ। ਲੇਕਿਨ ਦੇਖ ਸਕਦੇ ਹੋ ਕਿ ਇਹੋ ਜਿਹੇ ਹਾਲਾਤ ਇਹ ਸਾਡੇ ਇੰਜੀਨੀਅਰਸ ਨੇ ਜਿਹੜੇ ਬਾਹਰੋਂ ਪੜ੍ਹ ਲਿਖ ਕੇ ਆਉਂਦੇ ਨੇ, ਕਰੋੜਾਂ ਰੁਪਈਆ ਇਨਵੈਸਟ ਸਰਕਾਰ ਦਾ ਹੁੰਦਾ, ਬਜਟ ਲੱਗਦਾ, ਲੋਕਾਂ ਦਾ ਬਜਟ ਲੱਗਦਾ, ਤੇ ਇਸ ਤਰੀਕੇ ਨਾਲ ਪਾਣੀ 'ਚ ਬਜਟ ਜਿਹੜਾ ਲੋਕਾਂ ਦਾ ਕਰੋੜਾਂ ਰੁਪਈਆ ਡੁੱਬਿਆ ਜਾਂਦਾ। ਇਹ ਹਾਲਾਤ ਨੇ ਜਲੰਧਰ ਦੇ। ਜਲੰਧਰ ਅਰਬਨ ਐਸਟੇਟ ਏਰੀਆ ਆ। ਤੇ ਓਵਰਬ੍ਰਿਜ ਬਣੇ ਨੂੰ ਵੀ ਹਾਲੇ I think ਛੇ ਮਹੀਨੇ ਹੋਏ ਹੋਣੇ, ਹਾਲੇ ਤਾਂ ਰੰਗ ਵੀ ਲੱਥਿਆ ਇਹਨਾਂ ਦਾ। ਲੇਕਿਨ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਹਾਲਾਤ ਇਹ ਜਲੰਧਰ ਦੇ ਆ ਜੀ। ਹਾਲਾਂਕਿ ਬਹੁਤ ਸਾਰੇ ਇਲਾਕੇ ਇਹੋ ਜਿਹੇ ਨੇ, ਜਿਹੜੀ ਅ, ਕੁਦਰਤੀ ਆਪਦਾ ਹੁੰਦੀ ਉਹਨੂੰ ਅਸੀਂ ਰੋਕ ਨਹੀਂ ਸਕਦੇ। ਬਾਰਿਸ਼ ਜਿਹੜੀ ਆਉਣੀ ਹੈ ਜਾਂ ਉਹ ਕੁਦਰਤ ਦਾ ਅ, ਖੇਡ ਹੈ, ਉਹਨੇ ਜਿੰਨੇ ਦਿਨ ਦੇਣੀ ਉਹਨੇ ਦਿਨ ਆਉਣੀ ਹੈ। ਲੇਕਿਨ ਉਹਨਾਂ ਦੇ ਨਾਲ ਨਜਿੱਠਣ ਦੇ ਲਈ ਸਾਡਾ ਪ੍ਰਸ਼ਾਸਨ ਹੁੰਦਾ, ਸਾਡਾ ਸਰਕਾਰ ਹੁੰਦੀ ਹੈ, ਅ, ਜਿਹੜੇ ਸਾਡੇ ਅਹੁਦੇਦਾਰ ਬਣੇ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਚੁਣਦੇ ਆ। ਲੇਕਿਨ ਉਸ ਤੋਂ ਬਾਅਦ ਦੇਖ ਸਕਦੇ ਹੋ ਕਿ ਜੀ ਇਹੋ ਜਿਹੇ ਹਾਲਾਤ ਜਿਹੜੇ ਬਣੇ ਹੋਏ ਨੇ, ਇਹ ਓਵਰਬ੍ਰਿਜ ਬੰਦ ਕਰਤਾ। ਹਾਲਾਂਕਿ ਜਦੋਂ ਬਣਦਾ ਪਿਆ ਸੀ ਉਦੋਂ ਲੋਕਾਂ ਨੇ ਬਹੁਤ ਸਾਰੀਆਂ ਮੁਸੀਬਤਾਂ ਝੇਲੀਆਂ ਨੇ। ਲੋਕ ਕਹਿੰਦੇ ਨਹੀਂ, ਕਿਉਂਕਿ ਲੋਕ ਪਰੇਸ਼ਾਨ ਨੇ। ਹੁਣ ਇਹ ਓਵਰਬ੍ਰਿਜ ਆਈ, ਘੱਟੋ ਘੱਟ ਪੰਦਰਾਂ ਫੁੱਟ ਪਾਣੀ ਇਸ ਓਵਰਬ੍ਰਿਜ ਦਾ ਭਰਿਆ ਹੋਇਆ ਹੈ। ਲਓ ਜੀ, ਹੁਣ ਪੰਦਰਾਂ ਪੰਦਰਾਂ ਫੁੱਟ ਜਦੋਂ ਪਾਣੀ ਭਰ ਗਿਆ ਇਸ ਓਵਰਬ੍ਰਿਜ ਦੇ ਵਿੱਚ, ਆਹ ਮੋਟਰਾਂ ਦਿਖਾਓ ਜੀ, ਇੱਧਰ ਇੱਧਰ ਦਿਖਾਓ। ਆਹ ਮੋਟਰ ਲਾ ਕੇ ਹੁਣ ਪਾਣੀ ਕੱਢਿਆ ਜਾ ਰਿਹਾ। ਹਾਲਾਂਕਿ ਲੋਕਾਂ ਦੇ ਵੱਲੋਂ ਜਦੋਂ ਸ਼ਿਕਾਇਤਾਂ ਗਈਆਂ, ਜਦੋਂ ਵੀਡੀਓਜ਼ ਪਈਆਂ ਨੇ, ਉਦੋਂ ਉਸ ਤੋਂ ਬਾਅਦ ਕਾਰਵਾਈ ਹੋਈ ਆ। ਹਾਲਾਂਕਿ ਕੱਲ ਤਾਂ ਪੱਚੀ ਪੱਚੀ ਫੁੱਟ ਇਹਦੇ ਵਿੱਚ ਅੰਡਰ ਪਾਣੀ ਸੀਗਾ। ਆ ਮੈਂ ਮੈਂ ਇੱਧਰ ਮੁਲਾਜ਼ਮ ਨੇ ਜਿਹੜੇ ਇਸ ਸਮੇਂ I think duty ਤੇ ਲੱਗੇ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਕੇ ਦੇਖ ਲੈਂਦੇ ਆ ਕਿ ਇਹ ਹੁਣ ਪਾਣੀ ਕੱਢ ਕੇ ਜਾਣਾ ਕਿੱਥੇ ਆ। ਬਾਈ, ਤੁਸੀਂ ਤੁਸੀਂ ਕਰ ਰਹੇ ਹੋ ਜੀ ਆਹ ਇਹ ਜਿਹੜਾ ਹੁਣ ਕੱਲ ਪਾਣੀ ਭਰਿਆ ਹੋਇਆ ਸੀਗਾ, ਪਾਣੀ ਨਿਕਲ ਕੇ ਜਾਣਾ ਕਿੱਧਰ ਨੂੰ ਆ?
ਇਹ ਸਰ ਵਿੱਚ ਸੀਵਰ ਦੇ ਪਾਈ ਜਾਂਦੇ ਆ।
ਸੀਵਰੇਜ ਦੇ ਵਿੱਚ ਪਾਣੀ ਪਾਈ ਜਾਂਦਾ?
ਹਾਂਜੀ।
ਤੇ ਜਿਹੜਾ ਪੱਚੀ ਪੱਚੀ ਫੁੱਟ ਪਹਿਲਾਂ ਪਾਣੀ ਜਿੱਦਾਂ ਕੱਲ ਭਰਿਆ ਗਿਆ ਵਾ,
ਉਹ ਵਾਪਸ ਫੇਰ ਸੀਵਰਾਂ 'ਚ ਚਲ ਗਿਆ, ਸੀਵਰ ਚੱਲ ਗਏ ਇਹਨਾਂ ਜ਼ਿਆਦੇ ਮੀਂਹ ਨਾਲ।
ਨਹੀਂ ਨਹੀਂ, ਹੁਣ ਸੀਵਰੇਜ ਭਰ ਗਏ, ਉਹ ਵਾਪਸ ਬੈਕ ਨਹੀਂ ਮਾਰਨਗੇ ਲੋਕਾਂ ਦੇ ਘਰਾਂ ਨੂੰ?
ਨਹੀਂ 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 ਨਹੀਂ, ਉਹ ਵਾਪਸ ਸੀਵਰ 'ਚ ਗਾੜੀ ਉੱਥੇ ਮੋਟਰਾਂ ਲੱਗੀਆਂ, ਉਹ 'ਚ ਖਿੱਚੀ ਜਾਂਦੀਆਂ।
ਉਹਦੇ ਵਿੱਚ ਹੀ ਜਾਂਦੇ।
ਆ ਤਦੇ ਤੋਂ ਇਹ ਤਾਂ ਬੜਾ ਪਾਣੀ ਤਦੇ ਬੰਦ, ਪਾਣੀ ਜਲਦੀ ਖਤਮ ਹੋ ਗਿਆ, ਨਹੀਂ ਤੇ ਇਹ ਦਸ ਦਿਨ ਨਾ ਪਾਣੀ ਸੁੱਕਦਾ, ਕਿੰਨਾ ਪਾਣੀ ਆ ਗਿਆ ਸੀ।
ਪਹਿਲਾਂ ਪੱਚੀ ਪੱਚੀ ਫੁੱਟ ਦਾ ਪਾਣੀ 'ਚ ਪੂਰਾ ਪੂਰਾ ਭਰਿਆ ਹੋਇਆ ਸੀਗਾ।
ਆ ਉਹ ਸਾਡੀਆਂ ਜਿਹੜੀਆਂ ਉੱਧਰ ਲੱਗੀਆਂ ਨਾ ਕਾਰਪੋਰੇਸ਼ਨ ਦੀਆਂ ਮੋਟਰਾਂ, ਉਹ ਖਿੱਚੀ ਜਾ ਰਹੀਆਂ ਨਾਲੋਂ ਨਾਲ।
ਹੂੰ ਬਾਰ-ਬਾਰ ਗੱਡੀ ਆ ਰਹੇ।
ਹਾਂ, ਉਹ
ਅੱਛਾ, ਨਹੀਂ ਤਾਂ ਪਹਿਲਾਂ ਇਹਦੇ ਵਿੱਚ ਕੋਈ ਡਰੇਨਿੰਗ ਸਿਸਟਮ ਬਣਾਇਆ ਨਹੀਂ ਕਿ ਜੇ ਮੀਂਹ ਆਉਂਦਾ ਤਾਂ ਪਾਣੀ ਉਸ ਹਿਸਾਬ ਨਾਲ ਦੇਵੇ?
ਬਣਿਆ, ਉਹ ਸਾਰਾ ਭਰ ਗਏ, ਸੀਵਰਾਂ ਦਾ ਪਾਣੀ ਬੈਕ ਮਾਰ ਕੇ ਆ ਗਿਆ ਸੀਗਾ, ਇੱਥੇ ਨਿਕਲ ਆਇਆ।
ਹੂੰ ਕਿਉਂਕਿ ਦੇਖੋ, ਹਾਲੇ ਤਾਂ ਇੱਕ ਮੌਸਮ ਹੀ ਹੈ, ਇੱਕ ਨਵਾਂ ਨਵਾਂ ਹਾਲੇ ਇਹ ਓਵਰਬ੍ਰਿਜ ਬਣਿਆ, ਇਹਨੇ ਪਹਿਲਾ ਮੌਸਮ ਹੀ ਨਹੀਂ ਝੇਲ ਪਾਇਆ ਤਾਂ ਬਾਕੀ ਮੌਸਮ ਕਿਵੇਂ ਝੱਲੂਗਾ? ਹਰ ਸਾਲ ਡਿਊਟੀ ਲੱਗੂਗੀ ਫੇਰ।
ਇਹ ਸਾਰੇ ਗੱਲ ਇਹ ਬਣੀ ਨਾ ਵੀ ਉਧਰਲਾ ਪਾਣੀ ਆਇਆ ਸੀਵਰਾਂ ਦਾ, ਸੀਵਰਾਂ ਦਾ ਪਾਣੀ ਆਇਆ, ਇਹ ਉਹਦੇ ਨਾਲ ਭਰਿਆ, ਮੀਂਹ ਦੇ ਪਾਣੀ ਨਾਲ ਨਹੀਂ।
ਹੂੰ
ਬਾਕੀ ਸਾਰੀ ਦੁਨੀਆ ਤੇ ਦੇਖ ਹੀ ਲਓ ਤੁਸੀਂ ਕਿੰਨੀ ਬੁਰੀ ਹਾਲਤ ਹੋ ਰਹੀ ਹੈ।
ਨਹੀਂ ਉਹ ਤਾਂ।
ਸਾਡਾ ਸੀਵਰ ਭਰਦਾ ਨਹੀਂਗਾ, ਇਹ ਜਿਹੜੇ ਜਿੰਨੇ ਵੀ ਹੈਗੇ ਆ।